ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਜਿਹੜੀ ਆਪਾਂ ਵੀਡੀਓ ਤੇ ਗੱਲ ਕਰਨ ਜਾ ਰਹੇ ਹਾਂ, ਉਹ ਬਹੁਤ ਸਾਰੇ ਵੀਰਾਂ ਦੇ ਮੈਸੇਜ ਆ ਰਹੇ ਸੀ ਕਿ ਮੁਰਗੀਆਂ ਸੁਸਤ ਬੈਠਦੀਆਂ ਨੇ, ਉਹਨਾਂ ਦਾ ਇਲਾਜ ਦੱਸੋ, ਕਿ ਸੁਸਤ ਬੈਠੀਆਂ ਰਹਿੰਦੀਆਂ ਨੇ, ਕੁਛ ਖਾਂਦੀਆਂ ਪੀਂਦੀਆਂ ਨਹੀਂ ਅਤੇ ਨਾ ਪਾਣੀ ਪੀਂਦੇ ਨੇ ਨਾ ਕੁਛ ਖਾਂਦੀਆਂ ਨੇ, ਉਹਨਾਂ ਦਾ ਹੱਲ ਦੱਸੋ। ਕਈ ਵੀਰਾਂ ਦੇ ਮੈਸੇਜ ਆਏ, ਦੋ ਤਿੰਨ ਵੀਰਾਂ ਦੇ ਫੋਨ ਵੀ ਆਏ। ਇਸ ਤੋਂ ਬਾਅਦ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂਗੇ, ਜੇਕਰ ਤਾਂ ਮੁਰਗੀ ਇੱਕ ਅੱਧਾ ਦਿਨ ਸੁਸਤ ਬਹਿੰਦੀ, ਇੱਕ ਅੱਧਾ ਦਿਨ ਦੇਖੋ ਉਹਨੂੰ। ਜੇ ਇੱਕ ਦਿਨ ਸੁਸਤ ਬੈਠੀ, ਦੂਜੇ ਦਿਨ ਖਾਣਾ ਖਾਣ ਲੱਗ ਗਈ, ਕੋਈ ਗੱਲ ਨਹੀਂ। ਕਈ ਵਾਰ ਗਰਮੀ ਵਗੈਰਾ ਲੱਗ ਜਾਂਦੀ ਆ, ਕੋਈ ਦਿੱਕਤ ਵਾਲੀ ਗੱਲ ਨਹੀਂ। ਜੇ ਉਸ ਤੋਂ ਬਾਅਦ ਵੀ ਮੁਰਗੀ ਸੁਸਤ ਬੈਠਦੀ ਆ ਤਾਂ ਮੈਂ ਤੁਹਾਨੂੰ ਉਹਦਾ ਹੱਲ ਦੱਸਣ ਜਾ ਰਿਹਾ। ਬਹੁਤ ਹੀ ਸਸਤਾ, ਕੋਈ ਖਾਸ ਮਹਿੰਗਾ ਨਹੀਂ, ਘਬਰਾਉਣ ਦੀ ਲੋੜ ਨਹੀਂ, ਪਰ ਉਹਦਾ ਇਲਾਜ ਕਰਨਾ ਪਊਗਾ ਆਪਾਂ ਨੂੰ। ਜੇ ਆਪਾਂ ਸਮਝੀਏ ਵੀ ਐਂ ਹੱਲ ਹੋ ਜੂ, ਐਂ ਉਹਦਾ ਕੋਈ ਹੱਲ ਨਹੀਂ, ਇਲਾਜ ਤਾਂ ਕਰਨਾ ਪਊਗਾ। ਸੋ ਆਪਾਂ ਇੱਕ ਤਾਂ ਇਹਨਾਂ ਨੂੰ ਬਿਮਰਲ ਪਾ ਸਕਦੇ ਹਾਂ। 80 ਕੁ ਰੁਪਏ ਦੀ ਸੀਸੀ ਆਉਂਦੀ ਹੈਗੀ ਬਿਮਰਲ ਦੀ, ਲਿਕੁਇਡ ਹੁੰਦਾ ਗਾ, ਉਹ ਪਾਣੀ 'ਚ ਤਿੰਨ ਚਾਰ ਤੁਪਕੇ ਪਾ ਸਕਦੇ ਇਹਨਾਂ ਨੂੰ, ਸਾਰਿਆਂ ਨੂੰ ਹੀ ਪਾ ਸਕਦੇ ਹਾਂ ਆਪਾਂ, ਕੋਈ ਦਿੱਕਤ ਵਾਲੀ ਗੱਲ ਨਹੀਂ। ਇੱਕ ਤਾਂ ਬਿਮਰਲ ਪਾ ਸਕਦੇ ਹਾਂ ਆਪਾਂ ਇਹਨਾਂ ਨੂੰ, ਦੂਸਰਾ ਕੈਲਸ਼ੀਅਮ ਵਗੈਰਾ ਵਿਟਾਮਿਨ ਪਾ ਸਕਦੇ ਹਾਂ, ਠੀਕ ਹੈ ਜੀ। ਉਹ ਕਿਤੋਂ ਵੀ ਡਾਕਟਰ ਤੋਂ ਮਿਲ ਜਾਣਗੇ। ਜਿਹੜਾ ਬਿਮਰਲ ਆ, ਉਹ ਆਪਾਂ ਨੂੰ ਹਫ਼ਤੇ 'ਚ ਇੱਕ ਦੋ ਵਾਰ ਇਹਨਾਂ ਨੂੰ ਪਾਉਣਾ ਚਾਹੀਦਾ ਵੈਸੇ ਵੀ, ਜੇ ਸਹੀ ਵੀ ਨੇ, ਉਹ ਕੋਈ ਇਹਨਾਂ ਨੂੰ ਖਰਾਬ ਨਹੀਂ ਕਰਦਾ। ਬਿਮਰਲ ਇਹਨਾਂ ਨੂੰ ਜ਼ਰੂਰ ਪਾਓ। ਜੇ ਕੋਈ ਵੀ ਮੁਰਗੀ ਤੁਹਾਨੂੰ ਸੁਸਤ ਲੱਗਦੀ ਹੈ, ਬਿਮਰਲ ਜ਼ਰੂਰ ਪਾਓ। ਜੇ ਤੰਦਰੁਸਤ ਨੇ, ਫਿਰ ਵੀ ਤੁਸੀਂ ਹਫ਼ਤੇ 'ਚ ਇੱਕ ਅੱਧੀ ਵਾਰ ਇਹਨਾਂ ਨੂੰ ਪਾ ਸਕਦੇ ਹੋ ਬਿਮਰਲ, ਉਹਦਾ ਕੋਈ ਨੁਕਸਾਨ ਨਹੀਂ। ਦੂਸਰਾ, ਜਦੋਂ ਕੋਈ ਵੀ ਮੁਰਗੀ ਸੁਸਤ ਬਹਿੰਦੀ ਆ ਤਾਂ ਉਹਨੂੰ ਚੱਕੋ, ਚੱਕ ਕੇ ਉਹਦੇ ਨੱਕ 'ਚੋਂ ਦੇਖੋ ਰੇਸ਼ਾ ਤਾਂ ਨਹੀਂ ਆ ਰਿਹਾ। ਅਗਰ ਨੱਕ 'ਚੋਂ ਰੇਸ਼ਾ ਆ ਰਿਹਾ ਤਾਂ ਮੁਰਗੀ ਨੂੰ ਜ਼ੁਕਾਮ ਆ। ਜਿਹੜੀ ਮੁਰਗੀ ਨੂੰ ਜ਼ੁਕਾਮ ਹੁੰਦਾ, ਉਹਦੇ ਮਰਨ ਦੇ ਚਾਂਸ ਬਹੁਤ ਜ਼ਿਆਦਾ ਹੁੰਦੇ ਨੇਗੇ। ਸੋ ਆਪਾਂ ਇਹ ਵੀ ਚੈੱਕ ਕਰਨਾ, ਅਗਰ ਜ਼ੁਕਾਮ ਹੋਵੇ ਮੁਰਗੀ ਨੂੰ ਤਾਂ ਆਪਾਂ ਕੀ ਕਰਨਾ, ਗੁੜ ਵਾਲਾ ਪਾਣੀ ਦੇਣਾ ਇਹਨਾਂ ਨੂੰ, ਠੀਕ ਹੈ ਜੀ। ਪਾਣੀ 'ਚ ਥੋੜ੍ਹਾ ਗੁੜ ਘੋਲ ਲਓ, ਚਾਹੇ ਸ਼ੱਕਰ ਘੋਲ ਲਓ, ਥੋੜ੍ਹੇ ਪਾਣੀ 'ਚ ਕਾੜ੍ਹਾ ਜਿਹਾ ਬਣਾ ਕੇ ਦੇਣਾ, ਉਹਦੇ ਨਾਲ 2 ਦਿਨਾਂ 'ਚ ਆਪ ਹੀ ਠੀਕ ਹੋ ਜਾਣਗੇ, ਠੀਕ ਹੈ ਜੀ। ਇੱਕ ਬਰੂਫਨ ਦੀ ਗੋਲੀ ਰੱਖਣੀ ਚਾਹੀਦੀ ਆਪਾਂ ਨੂੰ, ਬਰੂਫਨ, ਇਹਨਾਂ ਦੀ ਬਰੂਫਨ ਦੀ ਗੋਲੀ ਆਉਂਦੀ ਆ। ਅਗਰ ਕੋਈ ਸੁਸਤ ਮੁਰਗੀ ਜਾਂ ਮੁਰਗਾ ਸੁਸਤ ਬੈਠਾ ਤਾਂ ਆਪਾਂ ਉਹ ਵੀ ਦੇ ਸਕਦੇ ਆ, ਉਹਦੇ ਨਾਲ ਵੀ ਠੀਕ ਹੋ ਜਾਂਦਾ। ਇਹ ਆਪਾਂ ਨੂੰ ਜਿਹੜੇ ਬੇਸਿਕ ਇਲਾਜ ਨੇ ਇਹਨਾਂ ਦੇ, ਉਹ ਆਪਾਂ ਨੂੰ ਜਾਣਕਾਰੀ ਹੋਣੀ ਚਾਹੀਦੀ ਹੈ, ਅਗਰ ਆਪਾਂ ਇਹਨਾਂ ਨੂੰ ਪਾਲਣਾ, ਵਧੀਆ ਢੰਗ ਨਾਲ ਪਾਲ ਸਕਦੇ ਹਾਂ ਆਪਾਂ। ਸੋ ਘਬਰਾਉਣ ਦੀ ਲੋੜ ਨਹੀਂ, ਅਗਰ ਸੁਸਤ ਬਹਿੰਦੀ ਹੈ ਤਾਂ ਬਿਮਰਲ ਵਗੈਰਾ ਪਾ ਦਿਓ, ਠੀਕ ਹੈ ਨਾ। ਬਾਕੀ ਕਮੈਂਟ ਕਰਕੇ ਦੱਸਿਆ ਕਰੋ ਵੀਰੇ ਕਿਹੜੇ ਵਿਸ਼ੇ 'ਤੇ ਵੀਡੀਓ ਬਣਾਈਏ, ਆਪਾਂ ਉਸੇ ਵਿਸ਼ੇ 'ਤੇ ਵੀਡੀਓ ਬਣਾਇਆ ਕਰਾਂਗੇ। ਜਿਸ ਤਰ੍ਹਾਂ ਬਾਈਆਂ ਦੇ ਕਮੈਂਟ ਆਉਂਦੇ ਨੇ, ਆਪਾਂ ਉਸ ਹਿਸਾਬ ਨਾਲ ਵੀਡੀਓ ਬਣਾਉਣੇ ਆ।
ਜਿਹੜੀ ਵੀ ਜਾਣਕਾਰੀ ਚਾਹੀਦੀ ਹੁੰਦੀ ਆ, ਉਹ ਵੀਰੇ ਕਮੈਂਟ ਬਾਕਸ 'ਚ ਕਮੈਂਟ ਕਰ ਦਿਆ ਕਰੋ। ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਕਰੋ ਵੀਰੇ, ਸਬਸਕ੍ਰਾਈਬ ਕਰੋ ਵੀਰੇ। ਵੱਧ ਤੋਂ ਵੱਧ ਬੇਨਤੀ ਹੈ, ਤੁਹਾਡੇ ਸਪੋਰਟ ਦੀ ਲੋੜ ਆ, ਸਬਸਕ੍ਰਾਈਬ ਜ਼ਰੂਰ ਕਰੋ। ਆਪਾਂ ਇੱਦੋਂ ਵੀ ਵਧੀਆ ਵਧੀਆ ਵੀਡੀਓ ਬਣਾਇਆ ਕਰਾਂਗੇ। ਚੂਚਿਆਂ ਵਾਲੀ ਵੀ ਮੁਰਗੀ ਲਿਆਵਾਂਗੇ ਆਪਾਂ, ਸੇਵਾ ਵੀ ਬਿਠਾਇਆ ਕਰਾਂਗੇ, ਸਾਰਾ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ। ਸੋ ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰਿਆ ਕਰੋ ਵੀਰੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਵੀਰੇ, ਬੇਨਤੀ ਆ, ਤਾਂ ਕਿ ਆਪਾਂ ਮੋਟੀਵੇਟ ਹੋ ਕੇ ਹੋਰ ਵੀ ਵਧੀਆ ਵਧੀਆ ਵੀਡੀਓ ਬਣਾ ਸਕੀਏ। ਸੋ ਵੀਡੀਓ ਵਧੀਆ ਲੱਗੀ, ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।